ਕੀ ਹਾਲ ਆ ਜੀਵਨ?
ਠੀਕ ਆ ਸੰਦੀਪ, ਕਿਵੇਂ ਬੜੇ ਦਿਨਾਂ ਬਾਅਦ ਓਏ?
ਹੋਰ ਯਾਰ, ਮੈਂ ਕਿਹਾ ਚੱਲ ਬੜੇ ਟਾਈਮ ਹੋ ਗਿਆ ਜਾ ਕੇ ਨਹੀਂ ਆਏ, ਜਾ ਹੀ ਅੱਗੇ ਮਾੜਾ ਜਿਹਾ।
ਹੋਰ ਯਾਰ, ਆਉਂਦਾ ਜਾਂਦਾ ਰਿਹਾ ਕਰ, ਤੂੰ ਤਾਂ ਜਮਾਂ ਹੀ ਤੰਦਰਾ।
ਉਹ ਨਹੀਂ ਆ ਤਾਂ ਕੋਈ ਗੱਲ ਨਹੀਂ। ਤੇ ਉਹ ਤੈਨੂੰ ਮੈਂ ਇੱਕ ਗੱਲ ਕਰਦਾ ਸੀ।
ਦੱਸੋ।
ਆਪਣੀ ਨਾ ਰਿਸ਼ਤੇਦਾਰਾਂ ਦੀ ਕੁੜੀ ਹੈ।
ਅੱਛਾ।
ਠੀਕ ਹੈ, ਪਰਿਵਾਰ ਚੰਗਾ।
ਠੀਕ ਹੈ।
ਕੋਈ ਮੁੰਡਾ ਲੱਭਦੇ ਉਸ ਤੇ 5-7 ਕਿੱਲਿਆਂ ਵਾਸਤੇ, ਉਹਦੇ ਵਾਸਤੇ।
ਤੇ ਆਪਣੇ ਵਾਲੇ ਸ਼ੋਰ ਜਿਹਨੂੰ ਕਰਾ ਦੇਗਾ।
ਛੋਟੇ ਨੂੰ?
ਹੋਰ।
ਲੱਗਦਾ ਮੇਰੇ ਵਿਆਹ ਦੀ ਗੱਲ ਚੱਲੀ ਜਾਂਦੀ ਆ, ਬਣਾਉਂਦੀ ਗੱਲ ਆ, ਪੱਠੇ ਬਾਸ਼ੀ ਦੀ ਇਹਦੀ।
ਯਾਰ ਲਾਂਭਾ ਨਾ ਲਵਾ ਦੇ ਭਰਾਵਾ ਗੱਲ ਨੂੰ, ਉਹ ਭਜਾਉਂਦਾ ਸਾਧਨ ਵਾਲਾ।
ਕਾਹਦਾ?
ਉਹ ਨਾ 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 ਬਾਈ, ਨਾ ਨਾ ਨਾ, ਟੈਨਸ਼ਨ ਲਿਓ, ਮੈਂ ਕੋਈ ਲਾਂਭਾ ਨਹੀਂ ਹੁੰਦਾ ਜਮਾਂ 1% ਵੀ।
ਚੱਲ ਠੀਕ ਹੈ ਫਿਰ ਜੀਵਨ, ਸੋਮਵਾਰ ਨੂੰ ਮੈਂ ਕੁੜੀਆਂ ਨੂੰ ਲਿਆਉਣਾ ਤੇ ਆਪਾਂ ਅੱਗੇ ਗੱਲ ਤੋਰਦੇ ਹਾਂ।
ਹਾਂ ਚੱਲ ਠੀਕ ਹੈ ਫਿਰ, ਤੂੰ ਤੋਰ ਗੱਲ।
ਉਹ ਠੀਕ ਆ, ਚੱਲ ਫਿਰ ਮੈਂ ਵੀ ਚੱਲਦਾ ਯਾਰ, ਚੰਗਾ।
ਚੱਲ ਠੀਕ।
ਹਾਂ।
ਚੱਲ ਤੁਰ ਕੇ ਕਾਹਨੂੰ ਜਾਣਾ, ਮੈਂ ਕਹਿੰਦਾ ਆ ਛੱਡਿਆ ਤੇਰੇ ਬਾਈ ਨੂੰ ਯਾਰ ਮੋਟਰਸਾਈਕਲ ਤੇ ਉੱਥੇ ਅੱਡੇ ਤੋਂ ਚੜਾ।
ਚੱਲ ਆ ਜਾ ਯਾਰ, ਥੋੜੀ ਵਾਰ ਛੱਡਿਆ ਮੈਨੂੰ।
ਬਾਈ ਬਾਹਰ ਤੇਜ਼ ਤਾਂ ਨਹੀਂਗਾ।